Waheguru ji ਕਾ Khalsa, Waheguru ji ਕੀ ਫਤਿਹ। ਅੱਜ ਅਸੀਂ ਆਪ ਜੀ ਦੇ ਨਾਲ 11 ਅਕਤੂਬਰ ਦਾ ਇਤਿਹਾਸ ਸਾਂਝਾ ਕਰਨ ਜਾ ਰਹੇ ਹਾਂ। ਇਹ ਉਹ ਇਤਿਹਾਸ ਹੈ ਜਿਸ ਇਤਿਹਾਸ ਨੂੰ ਨਾ ਕਦੇ ਪੜ੍ਹਿਆ ਗਿਆ ਹੈ ਤੇ ਨਾ ਹੀ ਕਦੇ ਸੁਣਾਇਆ ਗਿਆ ਹੈ। ਇਉਂ ਕਿਹਾ ਜਾ ਸਕਦਾ ਹੈ ਕਿ ਸਿੱਖ ਧਰਮ ਦਾ ਸਭ ਤੋਂ ਅਣਗੌਲਿਆ ਇਤਿਹਾਸ ਹੈ ਜੋ ਅਸੀਂ ਆਪ ਜੀ ਦੇ ਨਾਲ ਸਾਂਝਾ ਕਰਨ ਜਾ ਰਹੇ ਹਾਂ। Punjab ਦੀ ਧਰਤੀ ਦੇ ਉੱਪਰ ਸ੍ਰੀ ਅਨੰਦਪੁਰ ਸਾਹਿਬ ਜੀ ਨੂੰ ਘੇਰਾ ਪਿਆ। ਘੇਰਾ ਪੈਣ ਤੋਂ ਉਪਰੰਤ ਸਾਕਾ ਚਮਕੌਰ ਵਾਪਰਿਆ, ਸਾਕਾ ਸਰਹੰਦ ਵਾਪਰਿਆ, ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਿਹੜੇ ਸਨ ਉਹ ਦੱਖਣ ਵਾਲੇ ਪਾਸੇ ਨੂੰ ਚਲੇ ਜਾਂਦੇ ਆ। ਦੂਜੇ ਪਾਸੇ ਔਰੰਗਜ਼ੇਬ ਬਾਦਸ਼ਾਹ ਦੀ ਮੌਤ ਹੋ ਜਾਂਦੀ ਹੈ ਤੇ ਉਹਦੀ ਮੌਤ ਤੋਂ ਬਾਅਦ ਔਰੰਗਜ਼ੇਬ ਦੇ ਦੋ ਪੁੱਤਰਾਂ ਦੇ ਵਿੱਚ ਲੜਾਈ ਜਿਹੜੀ ਹੈ ਉਹ ਪੈਦਾ ਹੋ ਜਾਂਦੀ ਹੈ। ਇੱਕ ਪਾਸੇ ਸ਼ਹਿਜ਼ਾਦਾ ਮੌਜਮ ਸੀ, ਦੂਜੇ ਪਾਸੇ ਸ਼ਹਿਜ਼ਾਦਾ ਜਿਹੜਾ ਸੀ ਉਹ ਤਾਰਾ ਆਜ਼ਮ ਸੀ। ਤਾਂ ਇਹਨਾਂ ਦੋਨਾਂ ਹੀ ਜਦੋਂ ਸ਼ਹਿਜ਼ਾਦਿਆਂ ਦੇ ਵਿੱਚ ਲੜਾਈ ਪੈਦਾ ਹੁੰਦੀ ਹੈ ਤਾਂ ਸ਼ਹਿਜ਼ਾਦੇ ਮੌਜਮ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੋਲੋਂ ਮਦਦ ਦੀ ਮੰਗ ਕੀਤੀ। ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅੱਗੋਂ ਕਿਹਾ ਕਿ ਅਸੀਂ ਮਦਦ ਕਰਾਂਗੇ, ਪਰ ਇੱਕ ਸ਼ਰਤ ਹੋਵੇਗੀ, ਜਿਨ੍ਹਾਂ ਲੋਕਾਂ ਨੇ Punjab ਦੇ ਵਿੱਚ ਮਨੁੱਖਤਾ ਦਾ ਘਾਣ ਕੀਤਾ ਹੈ, ਜ਼ੁਲਮ ਕੀਤੇ ਹੈ, ਉਹਨਾਂ ਸਾਰਿਆਂ ਨੂੰ ਸਜ਼ਾਵਾਂ ਦਿੱਤੀਆਂ ਜਾਣ। ਤਾਂ ਆਪਾਂ ਸਾਰੇ ਜਾਣਦੇ ਹਾਂ, ਜਦੋਂ ਬੰਦੇ ਨੇ ਕੁਰਸੀ ਲੈਣੀ ਹੋਵੇ ਉਦੋਂ ਕਈ ਪ੍ਰਕਾਰ ਦੇ ਲਾਰੇ ਲਾਉਂਦਾ ਹੈ, ਕਈ ਪ੍ਰਕਾਰ ਦੇ ਵਾਅਦੇ ਕਰਦਾ ਹੈ, ਪਰ ਜਦੋਂ ਕੁਰਸੀ ਮਿਲ ਜਾਂਦੀ ਹੈ ਫਿਰ ਉਹ ਮੁੱਕਰ ਜਾਂਦਾ ਹੈ। ਇਹੀ ਕੁਝ ਉਸ ਵੇਲੇ ਸ਼ਹਿਜ਼ਾਦਾ ਮੌਜਮ ਨੇ ਕੀਤਾ। ਮੌਜਮ ਨੇ ਕਿਹਾ ਵੀ ਤੁਸੀਂ ਜੋ ਕਹੋਗੇ ਮੈਂ ਕਰਨ ਵਾਸਤੇ ਤਿਆਰ ਹਾਂ। ਤਾਂ ਫਿਰ ਆਖਰ ਹੋਇਆ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਸ ਵੇਲੇ ਦੇ ਨਾਲ ਸ਼ਹਿਜ਼ਾਦਾ ਮੌਜ਼ਮ ਦੀ ਮਦਦ ਕੀਤੀ। ਕਿਹਾ ਜਾਂਦਾ ਹੈ ਕਿ ਉਸ ਵੇਲੇ 1707 ਈਸਵੀ ਦੇ ਵਿੱਚ ਜੱਜੋਂ ਦੇ ਮੈਦਾਨ ਦੇ ਵਿੱਚ ਇਹ ਜੰਗ ਹੁੰਦੀ ਹੈ। ਇਸ ਜੰਗ ਦੇ ਵਿੱਚ ਤਾਰਾ ਆਜ਼ਮ ਮਾਰਿਆ ਜਾਂਦਾ ਹੈ ਤੇ ਸ਼ਹਿਜ਼ਾਦਾ ਮੌਜਮ ਜਿੱਤ ਜਾਂਦਾ ਹੈ। ਜਿੱਤਣ ਤੋਂ ਬਾਅਦ ਸ਼ਹਿਜ਼ਾਦੇ ਮੌਜ਼ਮ ਨੇ ਆਪਣਾ ਨਾਮ ਰੱਖਿਆ ਬਹਾਦਰ ਸ਼ਾਹ। ਬਹਾਦਰ ਸ਼ਾਹ ਨੇ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਆਪਣੇ ਦਰਬਾਰ ਵਿੱਚ ਵੀ ਸੱਦਿਆ। ਸੱਦਣ ਤੋਂ ਬਾਅਦ ਕਈ ਪ੍ਰਕਾਰ ਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕੀਮਤੀ ਜਿਹੜੇ ਤੋਹਫੇ ਸੀ ਅਰਪਿਤ ਕੀਤੇ, ਖਿਲਤ ਵੀ ਭੇਟ ਕੀਤੀ। ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਉਹਨਾਂ ਦੇ ਨਾਲ 10 ਮਹੀਨੇ ਰਹਿੰਦੇ ਐ। ਬਹਾਦਰ ਸ਼ਾਹ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਇਕੱਠੇ ਦੱਖਣ ਵਾਲੇ ਪਾਸੇ ਨੂੰ ਜਾਂਦੇ ਐ। ਗੱਲਬਾਤ ਚੱਲਦੀ ਰਹਿੰਦੀ ਹੈ ਤੇ ਆਖਰਕਾਰ ਸਹਿਜੇ ਸਹਿਜੇ ਬਹਾਦਰ ਸ਼ਾਹ ਆਪਣੇ ਕੀਤੇ ਵਾਅਦਿਆਂ ਤੋਂ ਮੁੱਕਰ ਜਾਂਦਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਾਣ ਚੁੱਕੇ ਸਨ ਕਿ ਬਹਾਦਰ ਸ਼ਾਹ ਹੁਣ ਸਾਡੀ ਕੋਈ ਮਦਦ ਨਹੀਂ ਕਰ ਸਕਦਾ, ਇਹ ਜਿਹੜੇ ਜ਼ਾਲਮ ਹਨ ਉਹਨਾਂ ਨੂੰ ਸਜ਼ਾ ਜਿਹੜੀ ਹੈ ਉਹ ਨਹੀਂ ਦੇ ਸਕਦਾ। ਤਾਂ ਫਿਰ ਆਖਰ ਹੋਇਆ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਨੰਦੇੜ ਦੀ ਧਰਤੀ ਦੇ ਉੱਪਰ ਅੰਮ੍ਰਿਤ ਪਾਨ ਕਰਾਉਣ ਤੋਂ ਬਾਅਦ ਜਿਹੜਾ ਸੀ ਮਾਧੋ ਦਾਸ ਬੈਰਾਗੀ ਨੂੰ ਬੰਦਾ ਸਿੰਘ ਬਹਾਦਰ ਬਣਾ ਕੇ Punjab ਵਾਲੇ ਪਾਸੇ ਨੂੰ ਭੇਜ ਦਿੱਤਾ। ਬਾਬਾ ਬੰਦਾ ਸਿੰਘ ਬਹਾਦਰ ਨੇ Punjab ਦੇ ਵਿੱਚ ਆਣ ਕੇ ਜਿੱਤਾਂ ਜਿੱਤਣੀਆਂ ਸ਼ੁਰੂ ਕਰ ਦਿੱਤੀਆਂ। ਉਹਨਾਂ ਨੇ ਨਿੱਕੇ ਨਿੱਕੇ ਜਿਹੜੇ ਰਾਜ ਸੀ, ਕਸਬੇ ਸੀ, ਉਹਨਾਂ ਨੂੰ ਸੋਧਣ ਤੋਂ ਬਾਅਦ ਆਖਰਕਾਰ ਸਰਹੰਦ ਨੂੰ ਫਤਿਹ ਕਰ ਲਿਆ।
ਜਿਸ ਵੇਲੇ ਦੇ ਨਾਲ 12 ਮਈ ਸੰਨ 1710 ਈਸਵੀ ਨੂੰ ਸਰਹੰਦ ਫਤਿਹ ਹੋ ਜਾਂਦੀ ਹੈ, ਤਾਂ ਫਤਿਹ ਹੋਣ ਤੋਂ ਬਾਅਦ ਇਹਦੀ ਖਬਰ ਜਿਹੜੀ ਹੈ ਉਹ ਬਹਾਦਰ ਸ਼ਾਹ ਨੂੰ 20 ਮਈ ਵਾਲੇ ਦਿਨ ਮਿਲਦੀ ਹੈ। 20 ਮਈ ਨੂੰ ਬਹਾਦਰ ਸ਼ਾਹ ਨੂੰ ਪਤਾ ਲੱਗਦਾ ਹੈ ਕਿ ਉਹਨਾਂ ਨੇ ਸਰਹੰਦ ਦੇ ਸੂਬੇਦਾਰ ਵਜ਼ੀਦ ਖਾਨ ਨੂੰ ਮਾਰ ਕੇ ਸਰਹੰਦ ਨੂੰ ਜਿੱਤ ਲਿਆ। ਤਾਂ ਉਸੇ ਵੇਲੇ ਦੇ ਨਾਲ ਬਹਾਦਰ ਸ਼ਾਹ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ। ਉਹਨੇ ਬਹੁਤ ਵੱਡੀ ਗਿਣਤੀ ਦੇ ਵਿੱਚ ਫੌਜ ਜਿਹੜੀ ਹੈ ਉਹ Punjab ਵਾਲੇ ਪਾਸੇ ਨੂੰ ਭੇਜਣੀ ਸ਼ੁਰੂ ਕਰ ਦਿੱਤੀ ਸੀ। ਤਾਂ ਜਿਸ ਵੇਲੇ ਦੇ ਨਾਲ ਸਭ ਤੋਂ ਪਹਿਲਾਂ 60,000 ਫੌਜ Punjab ਦੇ ਵਿੱਚ ਆਉਂਦੀ ਹੈ, ਤਾਂ ਫਿਰ ਇੱਕ ਪਾਸੇ Sikh ਜਿਹੜੇ ਸਨ ਉਹ ਬਿਲਕੁਲ ਥੋੜ੍ਹੀ ਗਿਣਤੀ ਦੇ ਵਿੱਚ ਸੀ, ਦੂਜੇ ਪਾਸੇ ਬਹਾਦਰ ਸ਼ਾਹ ਦੀ ਵੱਡੀ ਗਿਣਤੀ ਵਿੱਚ ਫੌਜ ਸੀ। ਜਿਹੜੇ ਸਿੱਖਾਂ ਨੇ ਇਲਾਕੇ ਜਿੱਤੇ ਸੀ, ਸਹਿਜੇ ਸਹਿਜੇ Sikh ਆਪਣੇ ਇਲਾਕੇ ਜਿਹੜੇ ਆ ਉਹ ਹਾਰਦੇ ਜਾਂਦੇ ਆ ਤੇ ਹਾਰਦਿਆਂ ਹਾਰਦਿਆਂ ਆਖਰਕਾਰ ਬਾਬਾ ਬੰਦਾ ਸਿੰਘ ਬਹਾਦਰ ਜਿਹੜੇ ਸਨ ਉਹ ਰਾਜਧਾਨੀ ਜਿਹੜੀ ਲੋਹਗੜ੍ਹ ਦੀ ਬਣਾਈ ਸੀ ਉਹਨੂੰ ਵੀ ਹਾਰ ਕੇ ਤੇ ਚੰਬੇ ਦੀਆਂ ਪਹਾੜੀਆਂ ਵਿੱਚ ਚਲੇ ਜਾਂਦੇ ਆ। ਇੰਨਾ ਚਿਰ ਨੂੰ ਬਹਾਦਰ ਸ਼ਾਹ ਜਿਹੜਾ ਸੀ ਉਹ ਆਪ ਵੀ Punjab ਵਿੱਚ ਆ ਜਾਂਦਾ ਏ। ਤਾਂ ਉਸ ਵੇਲੇ ਬਹਾਦਰ ਸ਼ਾਹ ਦੇ ਕੋਲ 1 ਲੱਖ ਦੇ ਕਰੀਬ ਜਿਹੜੀ ਉਹ ਫੌਜ ਸੀ। ਇਹਦੇ ਵਿੱਚੋਂ ਉਹਦੇ 4 ਪੁੱਤਰਾਂ ਦੇ ਵਿੱਚੋਂ 31,000 ਫੌਜ ਉਹਦੇ ਵੱਡੇ ਪੁੱਤਰ ਕੋਲ ਸੀ, ਤਾਂ 11-11 ਹਜ਼ਾਰ ਉਹਦੇ ਛੋਟੇ 3 ਪੁੱਤਰਾਂ ਦੇ ਕੋਲ ਸੀ। ਤਾਂ ਬਹਾਦਰ ਸ਼ਾਹ ਜਿਹੜਾ ਸੀ ਉਹਨੇ Punjab ਦੇ ਵਿੱਚ ਆਣ ਕੇ ਇੱਕ ਨਵਾਂ ਐਲਾਨ ਕੀਤਾ। ਇਹ ਐਲਾਨ ਬੜਾ ਇੱਕ ਵੱਖਰਾ ਸੀ ਔਰ ਬੜਾ ਜਿਹੜਾ ਸੀ ਇੱਕ ਨਿਵੇਕਲਾ ਵੀ ਸੀ ਤੇ ਪਹਿਲੀ ਵਾਰ ਐਸਾ ਐਲਾਨ ਹੋਇਆ। ਉਹਨੇ ਹਿੰਦੂਆਂ ਨੂੰ ਵੀ ਕਿਹਾ ਵੀ ਤੁਸੀਂ ਆਪਣੇ ਕੇਸ ਦਾੜੀਆਂ ਕਟਾ ਦਿਓ, ਨਹੀਂ ਤਾਂ Sikh ਸਮਝ ਕੇ ਤੁਸੀਂ ਸਾਰੇ ਮਾਰੇ ਜਾਓਗੇ। ਬਹਾਦਰ ਸ਼ਾਹ ਨੇ ਇੱਥੋਂ ਤੱਕ ਫਰਮਾਨ ਜਾਰੀ ਕਰ ਦਿੱਤਾ ਵੀ ਕੋਈ ਵੀ Punjab ਦੇ ਵਿੱਚ ਨਾਨਕ ਪ੍ਰਸਤ ਹੈ ਉਹ ਜਿੰਦਾ ਨਹੀਂ ਰਹਿਣਾ ਚਾਹੀਦਾ, ਚਾਹੇ ਉਹ Sikh ਲੜਨ ਵਾਲਾ ਹੈ ਤੇ ਚਾਹੇ ਘਰ ਵਿੱਚ ਰਹਿਣ ਵਾਲਾ ਹੈ, ਸਾਰਿਆਂ ਨੂੰ ਜਿਹੜਾ ਮੌਤ ਦੇ ਘਾਟ ਉਤਾਰ ਦਿੱਤਾ ਜਾਵੇ। ਉਸ ਵੇਲੇ ਦੇ ਨਾਲ ਸਿੱਖਾਂ ਨੂੰ ਫੜਾਉਣ ਵਾਲੇ ਨੂੰ, ਸਿੱਖਾਂ ਨੂੰ ਕਤਲ ਕਰਨ ਵਾਲੇ ਨੂੰ ਇਨਾਮ ਵੀ ਰੱਖਿਆ ਗਿਆ। ਤਾਂ ਇਨਾਮ ਦੇ ਲਾਲਚ ਵਿੱਚ ਆਣ ਕੇ ਬਹੁਤ ਸਾਰੇ ਜਿਹੜੇ ਉਸ ਵੇਲੇ ਚੌਧਰੀ ਸਨ, ਜਿਹੜੇ ਲੰਬੜਦਾਰ ਸਨ, ਜਿਹੜੇ ਸੂਹੀਏ ਸਨ ਜਾਂ ਜਿਹੜੇ ਸਰਕਾਰੀ ਟੌਟ ਸਨ, ਉਹਨਾਂ ਨੇ ਵੱਡੀ ਗਿਣਤੀ ਵਿੱਚ ਸਿੱਖਾਂ ਨੂੰ ਜਿਹੜਾ ਫੜਾਉਣਾ ਆਰੰਭ ਕਰ ਦਿੱਤਾ। ਇੱਥੋਂ ਤੱਕ ਕਿ ਬੱਚੀਆਂ ਨੂੰ ਕਤਲ ਕਰ ਕਰਕੇ ਸਿਰ ਵੱਢ ਵੱਢ ਕੇ ਅੱਗੇ ਜੂੜਾ ਬੰਨ੍ਹ ਕੇ ਕਿਹਾ ਵੀ ਇਹ ਸਿੱਖਾਂ ਦਾ ਬੱਚਾ ਹੈ। ਇੱਦਾਂ ਕਰ ਕਰਕੇ ਵੀ ਜਿਹੜਾ ਸੀ ਉਹ ਇਨਾਮ ਪ੍ਰਾਪਤ ਕੀਤੇ ਗਏ। ਬਹਾਦਰ ਸ਼ਾਹ ਜਿਹੜਾ ਉਸ ਵੇਲੇ ਦੇ ਨਾਲ ਲਾਹੌਰ ਦੇ ਨੇੜੇ ਪਿੰਡ ਆਲੋਵਾਲ ਦੇ ਵਿੱਚ ਸੀ, ਤਾਂ ਇੱਥੇ 40 Sikh ਜਿਹੜੇ ਸਨ ਉਹਨਾਂ ਨੂੰ ਗ੍ਰਿਫਤਾਰ ਕਰਕੇ ਲਿਆਂਦਾ ਜਾਂਦਾ ਹੈ। ਇਹ ਜਿਹੜੇ 40 Sikh ਸਨ, ਇਹ 40 ਸਿੱਖਾਂ ਦੇ ਵਿੱਚ 7 ਭੱਟ ਵੀ ਸੀ, ਯਾਨੀ ਕਿ ਜਿਹੜੇ 11 ਭੱਟਾਂ ਦੀ ਬਾਣੀ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ, ਇਹਨਾਂ ਦੇ ਵਿੱਚੋਂ ਭੱਟ ਕੀਰਤ ਜੀ ਦੇ 3 ਪੋਤਰੇ ਸਨ ਤੇ 4 ਪੜਪੋਤਰੇ ਸਨ। ਇਸੇ ਤਰ੍ਹਾਂ ਦੇ ਨਾਲ ਭਾਈ ਮਣੀ ਸਿੰਘ ਦਾ ਭਰਾ ਵੀ ਸੀ, ਭਤੀਆ ਵੀ ਸੀ। ਇਦਾਂ ਕਰਕੇ 40 Sikh ਜਿਹੜੇ ਸਨ ਆਲੇ ਦੁਆਲੇ ਦੇ ਨਗਰਾਂ ਦੇ ਵਿੱਚੋਂ, ਪਿੰਡਾਂ ਦੇ ਵਿੱਚੋਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਗ੍ਰਿਫਤਾਰ ਕਰਨ ਤੋਂ ਬਾਅਦ ਬਹਾਦਰ ਸ਼ਾਹ ਦੇ ਸਾਹਮਣੇ ਪੇਸ਼ ਕੀਤਾ ਗਿਆ ਤਾਂ ਬਹਾਦਰ ਸ਼ਾਹ ਨੇ ਸ਼ਰਤ ਰੱਖੀ ਵੀ ਇਹ ਸਾਰੇ ਦੀਨੇ ਇਸਲਾਮ ਦੇ ਵਿੱਚ ਆ ਜਾਣ, ਜੇ ਇਸਲਾਮ ਦੇ ਵਿੱਚ ਆਉਂਦੇ ਆ ਤੇ ਇਹਨਾਂ ਦੀ ਜਾਨ ਬਖਸ਼ ਦਿੱਤੀ ਜਾਏ, ਜੇ ਇਸਲਾਮ ਵਿੱਚ ਨਹੀਂ ਆਉਂਦੇ ਤੇ ਇਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਏ। ਤਾਂ ਉਹਨਾਂ ਸਿੱਖਾਂ ਦੇ ਉੱਪਰ ਬਹੁਤ ਜ਼ਿਆਦਾ ਤਸ਼ੱਦਦ ਕੀਤਾ ਗਿਆ, ਕਈ ਦਿਨ ਉਹਨਾਂ ਸਿੱਖਾਂ ਨੂੰ ਮਾਰਿਆ ਗਿਆ, ਉਹਨਾਂ ਸਿੱਖਾਂ ਦੇ ਉੱਪਰ ਜ਼ੁਲਮ ਕੀਤਾ ਗਿਆ। ਤਾਂ ਉਹ ਸਿੱਖ ਜਿਹੜੇ ਸਨ ਉਹ ਇਸਲਾਮ ਦੇ ਵਿੱਚ ਆਉਣ ਵਾਸਤੇ ਪ੍ਰਵਾਨ ਨਹੀਂ ਹੋਏ, ਉਹਨਾਂ ਨੇ Sikhi ਨੂੰ ਨਹੀਂ ਛੱਡਿਆ। ਤੇ ਆਖਰਕਾਰ ਹੋਇਆ ਕਿ ਫਿਰ ਕਾਜ਼ੀ ਦੇ ਹੁਕਮ ਦੇ ਨਾਲ ਇਹਨਾਂ 40 ਸਿੱਖਾਂ ਨੂੰ ਆਲੋਵਾਲ ਪਿੰਡ ਦੀ ਜੂਹ ਦੇ ਵਿੱਚ ਜੀਂਦਿਆਂ ਜ਼ਮੀਨ ਦੇ ਵਿੱਚ ਗੱਡ ਕੇ ਸ਼ਹੀਦ ਕੀਤਾ ਗਿਆ। 11 ਅਕਤੂਬਰ ਸਨ 1711 ਈਸਵੀ ਨੂੰ ਇਹਨਾਂ 40 ਸਿੱਖਾਂ ਨੂੰ ਆਲੋਵਾਲ ਪਿੰਡ ਦੀ ਜੂਹ ਦੇ ਵਿੱਚ ਜੀਂਦਿਆਂ ਗੱਡ ਕੇ ਸ਼ਹੀਦ ਕਰ ਦਿੱਤਾ ਗਿਆ। ਤਾਂ ਫਿਰ ਇਦਾਂ ਕਰਕੇ ਬਹਾਦਰ ਸ਼ਾਹ ਜਿਹੜਾ ਸੀ ਉਹ ਸਿੱਖਾਂ ਦਾ ਵੈਰੀ ਬਣਿਆ ਹੋਇਆ ਸੀ। ਜਿਸ ਬਹਾਦਰ ਸ਼ਾਹ ਨੇ ਸਿੱਖਾਂ ਦੇ ਨਾਲ ਵਿਸ਼ਵਾਸਘਾਤ ਕੀਤਾ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹਨੂੰ ਤਖਤ ਦਵਾਇਆ ਸੀ, ਉਹ ਸਿੱਖਾਂ ਦਾ ਹੀ ਵੈਰੀ ਬਣ ਕੇ ਬੈਠ ਗਿਆ ਸੀ। ਤਾਂ ਆਖਰ ਬਹਾਦਰ ਸ਼ਾਹ ਜਿਹੜਾ ਸੀ ਉਹ ਲਾਹੌਰ ਦੇ ਵਿੱਚ ਪਾਗਲ ਹੋ ਗਿਆ, ਉਹਨੂੰ ਕੁੱਤਿਆਂ ਤੋਂ ਵੀ ਡਰ ਲੱਗਣ ਲੱਗ ਗਿਆ। ਇੱਥੋਂ ਤੱਕ ਉਹਨੇ ਕਿਹਾ ਵੀ ਜਿਹੜੇ ਕੁੱਤੇ ਐ ਇਹਨਾਂ ਨੂੰ ਵੀ ਕਤਲ ਕਰ ਦਿੱਤਾ ਜਾਵੇ। ਤਾਂ ਬਹੁਤ ਸਾਰੇ ਕੁੱਤੇ ਜਿਹੜੇ ਸਨ ਬਹਾਦਰ ਸ਼ਾਹ ਦੇ ਹੁਕਮ ਦੇ ਨਾਲ ਕਤਲ ਕਰ ਦਿੱਤੇ ਗਏ। ਤੇ ਫਿਰ ਆਖਰ ਹੋਇਆ ਕਿ ਬਹਾਦਰ ਸ਼ਾਹ ਪਾਗਲ ਹੋਣ ਤੋਂ ਬਾਅਦ ਉਹਦੀ ਮੌਤ ਹੋ ਜਾਂਦੀ ਹੈ। ਉਹਦੇ ਜਿਹੜੇ ਚਾਰ ਪੁੱਤਰ ਸਨ ਉਹ ਤਖਤ ਨੂੰ ਲੈ ਕੇ ਲੜਨ ਲੱਗ ਜਾਂਦੇ ਐ। ਬਹਾਦਰ ਸ਼ਾਹ ਦੀ ਕਿਸੇ ਨੇ ਲਾਸ਼ ਤੱਕ ਵੀ ਨਹੀਂ ਚੁੱਕੀ। ਆਖਰ ਦਿੱਲੀ ਤੋਂ ਉਹਦੀ ਬੇਗਮ ਆਈ ਤੇ ਉਹਨੇ ਬਹਾਦਰ ਸ਼ਾਹ ਦੀ ਲਾਸ਼ ਚੁੱਕ ਕੇ ਉਹਨੂੰ ਜਿਹੜਾ ਸੀ ਉਹ ਦਿੱਲੀ ਖੜਿਆ ਸੀ, ਤਾਂ ਉੱਥੇ ਜਾ ਕੇ ਉਹਨੂੰ ਦਫਨ ਕੀਤਾ ਗਿਆ ਸੀ। ਤਾਂ ਇਹ ਇਤਿਹਾਸ ਸੀ ਉਹਨਾਂ 40 ਮਰਜੀਵੜੇ ਸਿੱਖਾਂ ਦਾ, ਜਿਹੜੇ ਸਿੱਖਾਂ ਨੂੰ ਬੇਰਹਿਮੀ ਦੇ ਨਾਲ ਤਸੀਹੇ ਦੇ ਕੇ ਸ਼ਹੀਦ ਕੀਤਾ ਗਿਆ, ਯਾਨੀ ਕਿ ਜੀਂਦਿਆਂ ਹੀ ਜ਼ਮੀਨ ਦੇ ਵਿੱਚ ਗੱਡ ਕੇ ਸਿੱਖਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਤੇ ਦੂਜੇ ਪਾਸੇ ਉਹ ਬਹਾਦਰ ਸ਼ਾਹ ਜਿਹਨੇ ਸਿੱਖਾਂ ਦੇ ਨਾਲ ਧੋਖਾ ਕੀਤਾ ਸੀ, ਜਿਹਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੋਲੋਂ ਤਖਤ ਪ੍ਰਾਪਤ ਕਰਕੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੋਂ ਮੁਨਕਰ ਹੋ ਕੇ ਸਿੱਖਾਂ ਦੇ ਖਿਲਾਫ ਜਿਹੜਾ ਸੀ ਉਹ ਲੜਨ ਲੱਗ ਗਿਆ, ਸਿੱਖਾਂ ਨੂੰ ਮਾਰਨ ਲੱਗ ਗਿਆ, ਉਹਦੀ ਦਰਦਨਾਕ ਮੌਤ ਹੋਈ ਸੀ। ਤਾਂ ਇਦਾਂ ਕਰਕੇ ਉਹਨੇ ਮਰਜੀਵੜੇ ਸਿੱਖਾਂ ਨੂੰ ਸ਼ਹੀਦ ਕੀਤਾ, ਸਿੱਖਾਂ ਨੂੰ ਕਤਲ ਕਰਨ ਦਾ ਉਹਨੇ ਹੁਕਮ ਦਿੱਤਾ, ਹਿੰਦੂਆਂ ਤੱਕ ਦੇ ਕੇਸ ਦਾੜ੍ਹੀਆਂ ਕਟਾਉਣ ਵਾਸਤੇ ਵੀ ਉਹਨੇ ਹੁਕਮ ਜਿਹੜੇ ਉਹ ਜਾਰੀ ਕੀਤੇ ਸੀ। ਇਹ ਬਹਾਦਰ ਸ਼ਾਹ ਦੇ ਨਾਲ ਸੰਬੰਧਿਤ ਅੱਜ ਦਾ ਇਤਿਹਾਸ ਸੀ ਔਰ ਉਹ 40 ਸਿੱਖ ਜਿਨ੍ਹਾਂ ਨੂੰ ਜ਼ਮੀਨ ਦੇ ਵਿੱਚ ਗੱਡ ਕੇ ਸ਼ਹੀਦ ਕੀਤਾ ਗਿਆ ਸੀ, ਉਹਨਾਂ ਦੀ ਕਰਨੀ ਨੂੰ ਪ੍ਰਣਾਮ ਕਰਦੇ ਹੋਏ ਸਾਰੇ ਕਹਿਣਾ ਕਰੀਏ, ਵਾਹਿਗੁਰੂ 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 ਜੀ ਕਾ Khalsa, Waheguru ji ਕੀ ਫਤਿਹ।